ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਹ ਜਿਹੜਾ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਾ ਵਿਰਸਾ, ਜਿਹੜਾ ਪੁਰਾਣਾ 25-30 ਸਾਲ ਪਹਿਲਾਂ ਵਾਲਾ ਜਿਹੜਾ ਪੁਰਾਣਾ ਵਿਰਸਾ, ਇਸ ਤਰ੍ਹਾਂ ਹਰ ਇੱਕ ਦੇ ਘਰੇ ਪਸ਼ੂ ਡੰਗਰ ਰੱਖੇ ਹੁੰਦੇ ਸੀ। ਚੱਲ ਇਹ ਤਾਂ ਗਾਈਆਂ ਥੋੜ੍ਹੀਆਂ ਵੱਧ ਆ ਫਾਰਮ 'ਚ, ਤੇ ਫਾਰਮ ਬਣਾਇਆ ਹੋਇਆ ਗਾਈਆਂ ਦਾ, ਤਕਰੀਬਨ ਆਮ 10-10, 12-12, 15-15 ਪਸ਼ੂ ਆਮ ਹਰੇਕ ਦੇ ਹੁੰਦੇ ਸੀ। ਤੇ ਉਹ ਵੀ ਹੁਣ ਅੱਜ ਕੱਲ੍ਹ ਵੇਖਣ ਨੂੰ ਬਹੁਤ ਜ਼ਿਆਦਾ ਘੱਟ ਗਏ ਆ। ਤੇ ਹਰ ਇੱਕ ਆਹ ਵੇਖੋ ਚਿੜੀਆਂ ਰੱਖੀਆਂ ਹੋਈਆਂ ਜਵਾਕਾਂ ਦੇ ਸ਼ੌਂਕ ਦੇ ਨਾਲ। ਆਹ ਵੇਖੋ ਰੰਗ ਬਰੰਗੀਆਂ ਚਿੜੀਆਂ। ਤੇ ਇੱਧਰ ਨਾਲ ਹੀ ਤੁਹਾਨੂੰ ਦਿਖਾਉਣੇ ਆ, ਆਹ ਖਰਗੋਸ਼ ਰੱਖੇ ਹੋਏ ਆ। ਆਹ ਵੇਖੋ ਇੱਧਰ ਖਰਗੋਸ਼, ਲੈ ਕੇ ਕਬੂਤਰ। ਇਹ ਚੀਜ਼ਾਂ ਨਾ ਯਾਰ ਜਦੋਂ ਆਪਾਂ ਮਗਰ ਬਰਾਂਡੇ ਤੇ ਕਮਰੇ ਹੋਣ ਜ਼ਿਮੀਂਦਾਰੇ ਪਰਿਵਾਰ ਦੇ ਵਿੱਚ, ਤੇ ਉਦੋਂ ਹੀ ਇਹੋ ਜਿਹੇ ਸ਼ੌਂਕ ਪੁਗਾਏ ਜਾਂਦੇ ਆ। ਪਰ ਕੋਠੀਆਂ ਕਾਠੀਆਂ 'ਚ ਇਹ ਸ਼ੌਂਕ ਯਾਨੀ ਕਿ ਰਹਿ ਜਾਂਦੇ ਆ ਅਧੂਰੇ, ਕਿਉਂ ਕੋਠੀਆਂ ਦੇ ਵਿੱਚ ਨਾ ਤਾਂ ਬੁੜੀਆਂ ਇਹ ਚੀਜ਼ ਨੂੰ ਸਵੀਕਾਰ ਹੀ ਕਰਦੀਆਂ, ਕਹਿੰਦੇ ਵੀ ਗੰਦ ਪਾਉਂਦੇ ਆ। ਆਮ ਅੱਗੇ ਹਰ ਇੱਕ ਦੇ ਕੁੱਕੜ, ਕਬੂਤਰ, ਇਹ ਚੀਜ਼ਾਂ ਆਮ ਹੀ ਹੁੰਦੀਆਂ ਸੀ। ਤੇ ਆਹ ਜਿਹੜਾ ਤੁਹਾਨੂੰ ਮਕਾਨ ਦਿਖਾ ਰਹੇ ਆ, ਆਹ ਵੇਖੋ ਜ਼ਿਮੀਂਦਾਰ ਬਹੁਤ ਟੌਹਰੀ ਘਰ, ਮਗਰ ਕਮਰੇ, ਮੂਹਰੇ ਬਰਾਂਡੇ, ਤੇ ਆਹ ਇੱਧਰ ਸਾਈਡ ਤੇ ਗਾਈਆਂ ਦਾ ਫਾਰਮ ਬਣਿਆ ਹੋਇਆ। ਤੇ ਇਹ ਆਮ ਆਪਣੇ 25 ਸਾਲ ਪਹਿਲਾਂ ਹਰ ਇੱਕ ਪਰਿਵਾਰ ਦਾ ਘਰ, ਕਿਸੇ ਦਾ ਵੱਡਾ ਸੀ, ਕਿਸੇ ਦਾ ਛੋਟਾ ਸੀ, ਤਕਰੀਬਨ ਐਵੇਂ ਹੀ ਸੀ ਸਾਰਿਆਂ ਦੇ। ਤੇ ਐ ਨਹੀਂ ਸੀਗਾ ਵੀ ਕਿਸੇ ਦੇ ਕੋਈ ਕੋਠੀ ਟਾਹਵੀਂ, ਉਹ ਵੀ ਕਿਸੇ ਦੇ ਮੁਲਾਜ਼ਮ ਦੇ ਹੁੰਦੀ ਸੀ। ਤੇ ਹੁਣ ਰੱਬ ਜਾਣੇ ਕੁਦਰਤੀ ਕਰੇਜ਼ ਹੀ ਬਣ ਗਿਆ, ਹਰ ਇੱਕ ਬੰਦਾ ਕੋਠੀ ਦੇ, ਕਿਉਂ ਸਮੇਂ ਦਾ ਹਾਣੀ ਚਲੋ ਬਣਨਾ ਵੀ ਪੈਂਦਾ। ਤੇ ਪਰ ਆਪਣਾ ਜਿਵੇਂ ਜ਼ਿਮੀਂਦਾਰੇ ਪਰਿਵਾਰ ਨੂੰ ਕਮਰੇ ਤੇ ਬਰਾਂਡੇ ਜਿਹੜੇ ਇਹ ਸਾਰਿਆਂ ਨਾਲੋਂ ਬਿਹਤਰ ਸੀ। ਤੇ ਆਹ ਵੇਖੋ, ਆਹ ਗੱਡੀਆਂ ਗੁੱਡੀਆਂ ਖੜ੍ਹਨ ਨੂੰ ਇੱਧਰ ਸਾਈਡ ਤੇ ਆਹ ਡਰਮ ਪਏ ਆ, ਆਹ ਰੇਹ ਕੂੜੇ ਵਾਲਾ ਇੱਧਰ ਆਹ ਤੁਹਾਨੂੰ ਦਿਖਾ ਦਿੱਤਾ ਸੀਗਾ। ਆਹ ਗਾਈਆਂ ਦਾ ਆ ਗਿਆ ਫਾਰਮ। ਤੇ ਆਹ ਜਿਹੜੀਆਂ ਗਾਈਆਂ ਆਈਆਂ ਤੇ ਇਹ ਇਹਨਾਂ ਨੇ ਜਿਹੜੀਆਂ ਇਸ ਤਰੀਕੇ ਨਾਲ ਰੱਖੀਆਂ ਹੋਈਆਂ, ਐ ਨਹੀਂ ਵੀ ਇਕੱਠੀਆਂ ਹੀ ਆ ਸਾਰੀਆਂ। ਸੂਈਆਂ ਹੋਈਆਂ ਗਾਈਆਂ ਦਾ ਅੱਡ ਪੋਰਸ਼ਨ ਬਣਿਆ ਹੋਇਆ, ਜਿਹੜੀਆਂ ਗੱਭਣਾਂ ਉਹਨਾਂ ਦਾ ਅੱਡ ਪੋਰਸ਼ਨ ਆ, ਜਿਹੜੀਆਂ ਫੰਡਰਾਂ ਉਹਨਾਂ ਦਾ ਅੱਡ ਆ ਤੇ ਵਛਰੂ ਅੱਡ। ਇਹ ਯਾਨੀ ਕਿ ਅੱਡੋ ਅੱਡੀ ਪੋਰਸ਼ਨ ਬਣੇ ਹੋਏ ਆ, ਉਸ ਹਿਸਾਬ ਨਾਲ ਫੀਡ ਖੁਰਾਕ ਯਾਨੀ ਕਿ ਚਾਰ ਚੂਰ ਤਾਂ ਸਾਰਾ ਇੱਕੋ ਜਿਹਾ ਪੈਂਦਾ ਹੀ ਆ, ਫੀਡ ਫੂਡ ਉਸ ਹਿਸਾਬ ਨਾਲ। ਤੇ ਪੂਰਾ ਖੁੱਲ੍ਹੀਆਂ, ਕਿਸੇ ਦੇ ਸੰਗਲ ਨਹੀਂ ਪਾਇਆ ਹੋਇਆ। ਤੇ ਇਹ ਬਾਈ ਇਹ ਕਹਿੰਦੇ ਵੀ ਕੋਈ ਸਾਨੂੰ ਤਾਂ ਔਖਾ ਨਹੀਂ ਲੱਗਦਾ। ਤੇ ਮਸ਼ੀਨ ਇਹਨਾਂ ਦੀ ਜਿਹੜੀ ਚੋਣ ਵਾਲੀ ਆ ਉਹ ਲਿਆਂਦੀ ਹੋਈ ਆ। ਇਹ ਕਹਿੰਦੇ ਸੁਬਾਹ 1 ਘੰਟਾ ਸੁਬਾਹ ਤੇ 1 ਘੰਟਾ ਸ਼ਾਮ ਨੂੰ, ਬਸ 40 ਕੁ 45 ਮਿੰਟ ਪੈ ਸੁਬਾਹ ਤੇ 40-45 ਮਿੰਟ ਬਸ ਘੰਟੇ ਦੇ ਅੜੇ ਪਟੇ ਜੇ, ਘੰਟੇ ਦਾ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ।
ਕੋਈ ਕੋਈ ਜਿਹੜੀ ਉਹ ਹੱਥੀਂ ਹੈ
ਤੇ ਘੰਟੇ ਦੇ ਵਿੱਚ ਉਹ ਕਹਿੰਦੇ ਸਾਰੀਆਂ ਇਹ ਅਸੀਂ ਕੱਢ ਦਿੰਦੇ ਹਾਂ ਧਾਰਾਂ। ਤੇ ਆਹ ਜਿਹੜੀਆਂ ਆਵੇ ਇਧਰ ਫੰਡਰ ਜਿਹੜਾ ਗੱਭਣਾਂ ਗੁੱਭਣਾਂ ਉਹ ਖੜੀਆਂ, ਤੇ ਨਾਲੇ ਤਾਂ ਰਿਕਾਰਡ ਦੇ ਵਿੱਚ ਪਤਾ ਲੱਗਦਾ ਰਹਿੰਦਾ। ਤੇ ਯਾਰ ਜਾਣੀ ਕਿ ਨਾ ਕੰਮ ਬੰਦੇ ਨੂੰ ਕਰਨਾ ਆਉਣਾ ਚਾਹੀਦਾ, ਤੇ ਵੀ ਜਿਸ ਤਰ੍ਹਾਂ ਦਾ ਬੰਦਾ ਮਾਹੌਲ, ਪਰ ਕੰਮ ਵੀ ਇਹ ਜਿਹੜੇ ਕੰਮ ਆ ਜਿਹੜੇ ਗਾਈਆਂ ਗੁਈਆਂ ਦੇ, ਇਹ ਇਹੋ ਜਿਹੇ ਮਕਾਨ 'ਚ ਹੀ ਬੰਦਾ ਰੱਖ ਸਕਦਾ। ਕੋਠੀਆਂ ਕਾਠੀਆਂ ਵਾਲੇ ਤਾਂ ਤਕਰੀਬਨ ਅੱਡ 'ਚ ਤਾਂ ਅੱਡ ਹੀ ਪੋਰਸ਼ਨ ਹੋਵੇ, ਤੇ ਨਹੀਂ ਤਕਰੀਬਨ ਕੋਠੀਆਂ 'ਚ ਤਾਂ ਇਹ ਗੱਲ ਨਹੀਂ। ਕਿਉਂ ਹੁਣ ਇਹ ਆ, ਇਹ ਜਦੋਂ ਧਾਰਾਂ ਕੱਢ ਕੇ ਜਾਂਦੇ ਆ, ਕਿਸੇ ਨੇ ਐ ਨਹੀਂ ਰੋਕਣਾ ਵੀ ਇੱਧਰ ਯਾਰ ਬੂਟ ਝਾੜ ਕੇ ਆਈਂ, ਐ ਕਰਕੇ ਆਈਂ, ਪੈਰ ਝਾੜ ਕੇ ਆਈਂ, ਜਿੱਧਰ ਮਰਜ਼ੀ ਤੁਰੇ ਫਿਰਨ, ਕੋਈ ਫਿਕਰ ਨਹੀਂ। ਸਾਦਾ ਮਕਾਨ ਆ ਤੇ ਸਾਦਾ ਵੀ ਆ ਕਹਿ ਸਕਦੇ ਆ ਆਪਾਂ, ਤੇ ਟੌਰੀ ਵੀ ਆ। ਤੇ ਜਦੋਂ ਇਹ ਮਕਾਨ ਨੂੰ ਰੰਗ ਰੁੰਗ ਕਰਕੇ ਪੂਰਾ ਬਰਾਂਡੇ ਕਵਰ ਹੋ ਗਏ ਤੇ ਕੋਠੀ ਨਾਲੋਂ ਵੀ ਯਾਨੀ ਕਿ ਬੈਟਰ ਬਣ ਜਾਣਾ ਪੂਰਾ ਵਧੀਆ।
ਆਹ ਤਾਂ ਦੇਸੀ ਅੱਗ ਹੀ ਹੈ ਨਾ, ਦੇਸੀ ਅੱਗ ਹੀ ਬਹੁਤ
ਤੇ ਅੱਗੇ ਆਮ ਤਕਰੀਬਨ ਹਰ ਇੱਕ ਦੇ ਇਹੀ ਮਕਾਨ ਹੁੰਦੇ ਸੀ, ਨਾ ਕਿਸੇ ਦੇ ਕੋਈ ਲੜਾਈ ਸੀ, ਨਾ ਕਿਸੇ ਦੇ ਕਲੇਸ਼ ਸੀ। ਤੇ ਹੁਣ ਤਕਰੀਬਨ 80%, 70% ਲੋਕਾਂ ਦੇ ਘਰੇ ਇਹ ਕਲੇਸ਼ ਚੱਲਦਾ, ਤੂੰ ਲਿਬੜੇ ਪੈਰ ਲੈ ਕੇ ਆ ਗਿਆ, ਮੈਂ ਪੋਚਾ ਲਾਇਆ ਸੀ, ਪੋਚਾ ਗਿੱਲਾ ਗਾ, ਐ ਆ ਉਹ ਆ।
ਇਹ ਕਿੰਨੇ ਚਿਰ ਚ ਹੁੰਦੀ ਆ ਆਪਣਾ ਜੱਗੇ? ਮੁੜ ਕੇ ਆਵਾਜ਼ ਬਦਲ ਜਾਂਦੀ ਹੈ ਜੀ ਉਹ।
ਇਹ ਤਕਰੀਬਨ ਮੰਨੇ ਕੋਈ ਨਾ ਮੰਨੇ, ਹਰ ਇੱਕ ਨਾਲ ਇਹ ਹੁੰਦੀ ਆ। ਤੇ ਆਹ ਵੇਖੋ, ਆਹ ਤੁਹਾਨੂੰ ਬਾਈ ਦਿਖਾਇਆ ਜਿਹੜਾ ਇਹ ਗਾਈਆਂ ਦਾ ਜਿਹੜਾ ਮਸ਼ੀਨ ਲਾ ਕੇ ਆਹ ਕੱਢੀ ਜਾਂਦਾ ਧਾਰ, ਤੇ ਸੁਬਾਹ ਸ਼ਾਮ ਇਹ ਕਹਿੰਦੇ ਸੀ ਘੰਟਾ ਘੰਟਾ ਲਾਉਣਾ ਹੁੰਦਾ। ਤੇ ਤਕਰੀਬਨ ਯਾਨੀ ਕਿ ਕਹਿਣ ਤੋਂ ਭਾਵ ਆਪਣੇ ਇਹ ਚੀਜ਼ਾਂ ਵੀ ਵਿਰਸਾ ਬਣਨ ਵਾਲੀ ਗੱਲ ਬਣ ਗਈ, ਪਸ਼ੂ ਵੀ ਵਿਰਸੇ ਵਾਲੀ ਗੱਲ ਹੀ ਬਣ ਗਈ, ਤੇ ਯਾਨੀ ਕਿ ਮਕਾਨ ਵੀ ਇਹ ਵਿਰਸੇ ਵਾਲੀ ਗੱਲ ਹੀ ਬਣ ਗਈ। ਤੇ ਆਹ ਵੇਖੋ, ਇਹ ਯਾਨੀ ਕਿ ਨਾ ਇਹ ਸਾਰੇ ਬਾਹਰ ਬੈਠੇ ਆ, ਬਾਹਰ ਇਹ ਕੁਰਸੀਆਂ ਡਾਹੀਆਂ ਹੋਈਆਂ ਸੀ। ਤੇ ਆਹ ਇਧਰੋਂ ਆਹ ਸਾਰਾ ਪੂਰਾ ਖੁੱਲ੍ਹਾ, ਜਿੱਥੇ ਟਰਾਲੀ ਟਰੈਕਟਰ ਜੋ ਕੁਛ ਮਰਜ਼ੀ ਲਾਈ ਜਾ। ਆਹ ਵੇਖੋ ਜਵਾਕ ਮੌਜ ਨਾਲ ਖੁੱਲ੍ਹੇ ਖੇਡਦੇ।
ਆ ਵੇਖ ਲੈ ਹੈਗਾ ਤਾਂ। ਉਹ ਕਹਿੰਦਾ ਬਾਹਰ।